ਹਾਈ ਕੋਰਟ ਦੇ ਬਿਆਨ ਆਏ ਸੀ, ਹੁਕਮ ਆਏ ਸੀਗੇ ਕਿ ਸ਼ੰਭੂ ਬਾਰਡਰ ਨੂੰ ਖੋਲ੍ਹ ਦਿਓ, ਫਿਰ ਉੱਥੇ ਥੋੜ੍ਹੀ ਅੜਾਫਸੀ ਜਿਹੀ ਹੋਈ ਤੇ ਉਹ ਗੱਲ ਵਿੱਚ ਲਟਕ ਗਈ ਹੈ। ਹੁਣ ਦੁਬਾਰਾ ਤੋਂ ਇਹ ਹੁਕਮ ਹੈ ਕਿ ਸ਼ੰਭੂ ਬਾਰਡਰ ਨਹੀਂ ਖੋਲ੍ਹਿਆ ਜਾਏਗਾ। ਕੀ ਇਹ ਸੱਚ ਹੈ? ਰੋਕ ਦਿੱਤੀ ਗਈ ਹੈ ਫਿਰ ਉਹ?
ਜੀ ਦੇਖੋ, ਹਰਿਆਣਾ ਜਿਹੜਾ ਹੈ ਨਾ, ਉਹ ਨਹੀਂ ਇਹਨੂੰ ਖੋਲ੍ਹ ਕੇ ਰਾਜੀ ਹੈਗਾ ਇਸ ਬਾਰਡਰ ਨੂੰ।
ਜੀ।
ਤਦੇ ਹੀ ਉਹ ਇੱਥੋਂ ਚਲੇ ਗਏ ਸਨ ਸੁਪਰੀਮ ਕੋਰਟ 'ਚ। ਫਿਰ ਸੁਪਰੀਮ ਕੋਰਟ ਦੇ ਵਿੱਚ ਪਹਿਲਾ ਜਿਹੜਾ ਪ੍ਰਤੀਕਰਮ ਸੀ ਉਹ ਤੇ ਇਹਨਾਂ ਦੇ ਉਲਟ ਸੀ। ਹੁਣ ਇਹ ਆਇਆ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਸਥਿਤੀ ਜਿਉਂ ਦੀ ਤਿਉਂ ਆ ਬਰਕਰਾਰ ਰੱਖੋ। ਇਹਦਾ ਮਤਲਬ ਇਹ ਹੈ ਕਿ ਸਥਿਤੀ ਜਿਉਂ ਦੀ ਤਿਉਂ ਆ ਜਿਹੜੀ ਉਹ ਬਰਕਰਾਰ ਜੇ ਰਹੇਗੀ ਤਾਂ ਫਿਰ ਫਿਰ ਤਾਂ ਇਹ ਨਹੀਂ ਖੁੱਲ੍ਹੇਗਾ।
ਜੀ।
ਮਤਲਬ ਕਿ ਸੁਪਰੀਮ ਕੋਰਟ ਨੇ ਹਾਲ ਫਿਲਹਾਲ ਹਰਿਆਣੇ ਨੂੰ ਹੀ ਰਾਹਤ ਦਿੱਤੀ ਆ, ਕਿਉਂਕਿ ਹਰਿਆਣਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਭਾਜਪਾ ਸ਼ਾਸਿਤ ਸੂਬਾ ਹੈ।
ਹੂੰ ਹੂੰ ਜੀ।
ਉਹਨਾਂ ਨੂੰ ਪਤਾ ਕਿ ਜੇ ਹਰਿਆਣੇ 'ਚ ਵੀ ਵੜਦੇ ਆ ਤਦ ਵੀ ਇੱਕ ਬੜੀ ਵੱਡੀ ਸਮੱਸਿਆ ਬਣ ਸਕਦੀ, ਕਿਉਂਕਿ ਉੱਥੇ ਇਲੈਕਸ਼ਨ ਨੇ ਨਾ ਸੁਖਮ ਸਾਹਿਬ, ਕੋਈ ਤਿੰਨ ਕੁ ਮਹੀਨੇ ਦਾ ਤਾਂ ਸਮਾਂ ਬਾਕੀ ਹੈ ਕਿ ਜੇ ਮੰਨ ਲਓ ਹਰਿਆਣੇ 'ਚ ਦਾਖਲ ਹੋ ਕੇ ਇੱਕ ਵੱਡਾ ਕਿਤੇ ਮੋਰਚਾ ਲੱਗ ਜਾਂਦਾ, ਚਲੋ ਦਿੱਲੀ ਵੀ ਨਹੀਂ ਪਹੁੰਚਦੇ, ਰਾਹ 'ਚ ਹੀ ਰੋਕ ਲਿਆ ਜਾਂਦਾ, ਉਧਰੋਂ ਪੰਜਾਬ 'ਚੋਂ ਆ ਜਾਂਦੇ ਆ, ਉਧਰੋਂ ਹਰਿਆਣੇ ਵਾਲੇ ਜਿਹੜੇ ਆ, ਫਿਰ ਉਹਨਾਂ ਨੂੰ ਤਾਂ ਸੌਖਿਆਂ ਵੀ ਹੋ ਜਾਏਗਾ ਨਾ, ਕਿਉਂਕਿ ਉਹਦੇ 'ਚ ਹਰਿਆਣਵੀ ਜਿਹੜੇ ਆ ਸਿਆਸਤਦਾਨ ਉਹ ਇਸ ਤਰ੍ਹਾਂ ਵੀ ਫਸ ਜਾਣਗੇ ਨਾ ਕਿ ਮੁੜ ਕੇ ਉਹ ਖੁੱਲ੍ਹ ਕੇ, ਕਿਉਂਕਿ ਉੱਥੇ ਵੀ ਤੁਹਾਨੂੰ ਪਤਾ ਖੇਤੀ ਬਹੁਤ ਵੱਡੇ ਪੱਧਰ ਤੇ ਆ, ਜਾਟ ਵੋਟ ਬੈਂਕ ਬਹੁਤ ਪ੍ਰਭਾਵੀ ਆ, ਤਾਂ ਫਿਰ ਉੱਥੇ ਸਖਤੀ ਕਰਨੀ ਵੀ ਜਿਹੜੀ ਬੜੀ ਮੁਸ਼ਕਲ ਹੋ ਜਾਏਗੀ।
ਜੀ। ਹੂੰ ਜੀ। ਹੂੰ ਹੂੰ ਜੀ। ਬਿਲਕੁਲ ਬਿਲਕੁਲ ਬਿਲਕੁਲ।
ਉਹ ਇਸੇ ਕਰਕੇ ਕਹਿੰਦੇ ਨੇ ਕਿ ਇਹ ਇਲੈਕਸ਼ਨ ਦੇ ਮੌਕੇ ਤੇ ਜੇ ਆ ਗਏ ਨਾ ਕਿਸਾਨ, ਤੇ ਇਹਨਾਂ ਨੇ ਤੇ ਸਾਡੇ ਨਾਲ ਬੁਰੀ ਕਰਨੀ ਹੈ।
ਜੀ। ਬਿਲਕੁਲ ਬਿਲਕੁਲ।
ਇਸੇ ਵਾਸਤੇ ਹੀ ਮਤਲਬ ਕਿ ਇੱਕ ਤੇ ਚਲੋ ਦਿੱਲੀ ਜਾਣ ਤੋਂ ਰੋਕਣ ਵਾਸਤੇ ਉਹ ਤੇ ਪੈਂਤੜਾ ਹੈਗਾ ਹੀ ਹੈਗਾ, ਇਹੀ ਆ ਕਿ ਸਾਨੂੰ ਸਿਆਸੀ ਤੌਰ ਤੇ ਇਹਦਾ ਹੋਰ ਨੁਕਸਾਨ ਨਾ ਹੋਵੇ, ਕਿਉਂਕਿ ਨੁਕਸਾਨ ਤੇ ਭਾਜਪਾ ਨੂੰ ਹੋ ਚੁੱਕਾ ਇਹਨਾਂ ਚੀਜ਼ਾਂ ਦਾ ਹਰਿਆਣੇ 'ਚ।
ਜੀ। ਹੂੰ ਬਿਲਕੁਲ ਜੀ, ਬਿਲਕੁਲ।
ਇਹ ਤੇ ਸਾਫ਼ ਹੈ ਸੁਖਮ ਸਾਹਿਬ ਕਿ ਇਹਨਾਂ ਦਾ ਮੈਨੂੰ ਲੱਗਦਾ ਕਿ ਐਤਕੀ ਹੁੱਡੇ ਹੋਰੀ ਬਹੁਤ ਜ਼ਬਰਦਸਤ ਤਰੀਕੇ ਨਾਲ ਇਹਨਾਂ ਦਾ ਨਾ ਕਹਿ ਲਓ ਕਿ ਕੰਮ ਖਰਾਬ ਕਰਨਗੇ।
ਜੀ। ਹੂੰ
ਤਾਂ ਇਹੀ ਹੈ ਕਿ ਜੇ ਮੰਨ ਲਓ ਇਸ ਤਰ੍ਹਾਂ ਦੀ ਕੋਈ ਕਿਸਾਨੀ ਲਹਿਰ ਜਿਹੜੀ ਆ ਉਹ ਉੱਥੇ ਜਾ ਕੇ ਇੱਕ ਵੱਡੇ ਮੋਰਚੇ ਦਾ ਰੂਪ ਧਾਰਨ ਕਰ ਜਾਂਦੀ ਆ, ਇਲੈਕਸ਼ਨ ਜਦੋਂ ਸਿਰ ਤੇ ਆ ਗਿਆ ਤੇ ਬੜੀ ਸਮੱਸਿਆ ਪੈਦਾ ਹੋ ਜਾਏਗੀ, ਕਿਉਂਕਿ ਜਾਟ ਭਾਜਪਾ ਦੇ ਪਹਿਲਾਂ ਹੀ ਉਲਟ ਆ।
ਬਿਲਕੁਲ ਬਿਲਕੁਲ।
ਐਤਕੀ ਤੇ ਚੌਟਾਲਿਆਂ ਦਾ ਮੁੰਡਾ ਵੀ ਨਹੀਂ ਨਾ ਹੈਗਾ ਬਚਾਉਣ ਵਾਲਾ, ਉਹ ਵੀ ਹੁਣ ਕਿਸੇ ਤਣ ਪੱਤਨ ਨਹੀਂ ਲੱਗਦਾ ਨਜ਼ਰ ਆ ਰਿਹਾ। ਤਾਂ ਲੜਾਈ ਜਿਹੜੀ ਆ ਉਹ ਸਿੱਧੀ ਸਾਵੀਂ ਕਾਂਗਰਸ ਵਰਸਸ ਭਾਜਪਾ।
ਜੀ। ਹੂੰ
ਭਾਜਪਾ ਨੂੰ ਪਤਾ ਕਿ ਜੇ ਕਿਸਾਨ ਇੱਥੇ ਹਾਵੀ ਹੁੰਦੇ ਆ ਤਾਂ ਫਿਰ ਉਹਦਾ ਸਿੱਧਾ ਜਿਹੜਾ ਕਹਿ ਲਓ ਕਿ ਅਸਰ ਆ ਜਾਂ ਜਿਹੜਾ ਲਾਭ ਆ ਉਹ ਕਾਂਗਰਸ ਚੁੱਕ ਜਾਵੇਗੀ, ਜਿਹੜੀ ਪਹਿਲਾਂ ਹੀ ਮਜ਼ਬੂਤ ਨਜ਼ਰ ਆ ਰਹੀ ਹੈ।
ਜੀ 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 ਅ, ਅਮਰੀਕਾ ਵਾਲੇ ਦੋਸਤਾਂ ਨੇ ਕੰਟਰੀਬਿਊਸ਼ਨ ਭੇਜਿਆ ਜੀ, ਸ਼ੁਕਰੀਆ ਕਰਦੇ ਹਾਂ। ਜੱਟ ਔਨ ਫਾਇਰ ਜੀ ਕਹਿ ਰਹੇ ਨੇ ਕਿ ਕਿਸਾਨ ਅੱਜ ਰਾਹੁਲ ਗਾਂਧੀ ਨੂੰ ਵੀ ਮਿਲੇ ਨੇ, ਕੋਈ ਪੀਸੀ ਕੀਤੀ ਹੈ ਉਹਨਾਂ ਨੇ।
ਹਾਂਜੀ, ਉਹੀ ਹੈ ਨਾ ਕਿ ਦੇਖੋ ਆਪਾਂ ਅੱਗੇ ਵੀ ਵੇਖਿਆ ਕਿ ਜਿਸ ਤਰ੍ਹਾਂ ਰਾਹੁਲ ਗਾਂਧੀ ਨੇ ਐਮ ਐਸ ਪੀ ਦੀ ਗਰੰਟੀ ਦਾ ਐਲਾਨ ਕਰ ਦਿੱਤਾ ਸੀਗਾ ਆਪਣੇ ਜੋ ਵੀ ਉਹਨਾਂ ਦਾ ਚੁਣਾਵੀ ਏਜੰਡਾ ਸੀਗਾ ਉਹਦੇ ਵਿੱਚ, ਫਿਰ ਇਸ ਤੋਂ ਇਲਾਵਾ ਹੁਣ ਰਾਹੁਲ ਗਾਂਧੀ ਅੱਜ ਬਾਹਰ ਆ ਕੇ ਕਹਿੰਦੇ ਨੇ ਕਿ ਇਹ ਕਿਸਾਨ ਸੀ, ਇਹਨਾਂ ਨੂੰ ਤਾਂ ਰੋਕ ਦਿੱਤਾ ਕਿਉਂਕਿ ਇਹਨਾਂ ਕੋਲ ਪਾਸ ਵੀ ਸੀਗੇ।
ਜੀ। ਜੀ। ਹੂੰ ਹੂੰ
ਤਾਂ ਇਸ ਕਰਕੇ ਮੈਂ ਤਾਂ ਹੀ ਕਹਿ ਰਿਹਾ ਨਾ ਕਿ ਜਿੰਨਾ ਕਿਸਾਨਾਂ ਦਾ ਸੰਘਰਸ਼ ਜਿਹੜਾ ਹੈ ਨਾ ਤੇਜ਼ ਹੋਏਗਾ, ਹਾਵੀ ਹੋਏਗਾ, ਉਨਾ ਹੀ ਕਾਂਗਰਸ ਨੂੰ ਹਾਲ ਫਿਲਹਾਲ ਫਾਇਦਾ, ਕਿਉਂਕਿ ਕਾਂਗਰਸ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਸ ਚੀਜ਼ ਦੇ ਵਿੱਚ ਬਹੁਤ ਜਲਦੀ ਲਾਭ ਵਾਲੀ ਪੋਜੀਸ਼ਨ 'ਚ ਪਹੁੰਚ ਗਈ ਸੀ, ਕਿਉਂਕਿ ਐਮਐਸਪੀ ਦੀ ਗਾਰੰਟੀ ਉਹਨਾਂ ਨੇ ਕਹਿ ਦਿੱਤਾ ਕਿ ਜੇ ਅਸੀਂ ਸੱਤਾ 'ਚ ਆਏ ਤਾਂ ਦੇ ਦੇਵਾਂਗੇ।
ਜੀ। ਲਈ ਸੀ, ਬਿਲਕੁਲ। ਜੀ।
ਤਾਂ ਉਹਦੇ ਵਿੱਚ ਕੀ ਸੀ, ਉਹਦੇ 'ਚ ਯੋਗੇਂਦਰ ਯਾਦਵ ਜੋ ਹੈ ਨਾ, ਰਾਹੁਲ ਗਾਂਧੀ ਦੀ ਟੀਮ 'ਚ ਯੋਗੇਂਦਰ ਯਾਦਵ ਵੀ ਹੈ।
ਹੂੰ ਯਾਦਵ ਜੀ ਜੀ।
ਤਾਂ ਯੋਗੇਂਦਰ ਯਾਦਵ ਇਹਨਾਂ ਦਾ ਕਿਸਾਨਾਂ ਦਾ ਪੁਰਾਣਾ ਸਾਥੀ ਹੈ,
ਜੀ ਜੀ।
ਬਹੁਤ ਤਗੜਾ ਵਿਸ਼ਲੇਸ਼ਕ ਹੈ। ਉਹਦਾ ਅੰਕੜਾ ਇੰਡੀਆ 'ਚੋਂ ਸਭ ਤੋਂ ਸਟੀਕ ਗਿਆ ਇਸ ਵਾਰੀ।
ਹੂੰ
ਵੈਸੇ ਆਪਾਂ ਵੀ ਥੋੜੀ ਜੀ ਕੀਤੀ ਸੀ, ਮੈਨੂੰ ਇਹੀ ਲੱਗ ਰਿਹਾ ਸੀਗਾ ਕਿ ਸ਼ਾਇਦ ਨਾ ਉਹ ਸਪਸ਼ਟ ਬਹੁਮਤ ਤੱਕ ਪਹੁੰਚਣ, ਨਾ ਇਹ ਬਹੁਮਤ ਤੱਕ ਪਹੁੰਚਣ। ਇਹ ਚਲੋ ਮੇਰਾ ਅੰਦਾਜ਼ਾ ਸੀਗਾ, ਠੀਕ ਹੋ ਗਿਆ।
ਜੀ ਜੀ।
ਪਰ ਇੱਕ ਵਾਹਿਦ ਮੈਂ ਬੰਦਾ ਦੇਖਿਆ ਜਿਸਨੇ ਆਹੀ ਅੰਕੜਾ ਦਿੱਤਾ ਸੀਗਾ ਦੋ ਸੌ ਚਾਲੀ ਦੇ ਕਰੀਬ ਦਾ, ਤੇ ਉਹ ਦੋ ਸੌ ਚਾਲੀ ਆਏ ਸੀਗੇ।
ਜੀ। ਹੂੰ
ਵਿਸ਼ਲੇਸ਼ਕ ਬਹੁਤ ਅੱਛਾ ਹੈ ਯਾਦਵ, ਤੇ ਕਹਿ ਲਓ ਕਿ ਰਣਨੀਤਿਕ ਤੌਰ ਤੇ ਵੀ ਉਹ ਬੰਦਾ ਜਿਹੜਾ ਉਹ ਕਾਂਗਰਸ ਨੂੰ ਫਾਇਦਾ ਦੇ ਰਿਹਾ ਇਸ ਟਾਈਮ।
ਜੀ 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 ਬਹੁਤ ਸਾਰੇ ਦੋਸਤ ਮਿੰਟੂ ਜੀ ਸ਼ੁਰੂ ਤੋਂ ਹੀ ਜੁੜੇ ਹੋਏ ਨੇ, ਤੁਸੀਂ ਜ਼ਿਆਦਾ ਜਾਣਦੇ ਹੋ ਮੇਰੇ ਨਾਲੋਂ, ਮੈਂ ਖੁਦ ਲੇਟ ਆਇਆ।
ਜੀ।
ਖੈਰ, ਸਭ ਦਾ ਬਹੁਤ ਧੰਨਵਾਦ, ਸ਼ੁਕਰੀਆ ਜੀ। ਤੁਹਾਡੇ ਹੀ ਸਿਰ ਤੇ ਪ੍ਰੋਗਰਾਮ ਹੈ, ਤੁਹਾਡੇ ਸਾਥ ਨਾਲ ਹੀ ਚੱਲ ਰਿਹਾ।